ਕਿਆ ਬਾਤ ਹੈ ਭਾਜੀ, ਟਰੰਪ ਦੇ ਬਾਰੇ ਬੋਲੋ ਕੁਛ ਪੰਜਾਬੀ ਚ। ਪੰਜਾਬ।
ਇੰਗਲਿਸ਼ ਚੰਗੀ ਹੁੰਦੀ ਤਾਂ ਟਰੰਪ ਦੀ ਧੀ ਨੂੰ ਕਹਿੰਦਾ USA deport ਤੇ ਪੰਜਾਬੀ ਗਾਇਕ Diljit Dosanjh ਦੀ ਵੀਡੀਓ ਵਾਇਰਲ। ਗਾਇਕ ਤੇ ਅਦਾਕਾਰ Diljit Dosanjh ਨੇ ਅਮਰੀਕੀ ਰਾਸ਼ਟਰਪਤੀ ਟਰੰਪ ਨੂੰ ਕੀਤੇ ਗਏ ਇੱਕ ਸਵਾਲ ਦਾ ਜਵਾਬ ਇਸ ਤਰ੍ਹਾਂ ਦਿੱਤਾ ਕਿ ਉਹ ਸੁਰਖੀਆਂ ਵਿੱਚ ਆ ਗਿਆ। Diljit Dosanjh ਨੇ ਆਪਣੀ ਪ੍ਰਤੀਕਿਰਿਆ ਨਾਲ ਸੋਸ਼ਲ ਮੀਡੀਆ ਯੂਜ਼ਰ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਜੱਟਾਂ ਦੇ ਪੁੱਤ ਨੂੰ ਰੋਕ ਸਕੇ ਨਾ ਟਰੰਪ ਗੀਤ ਬਾਰੇ ਉਸਨੇ ਕਿਹਾ ਕਿ ਜੱਟਾਂ ਦੇ ਪੁੱਤਾਂ ਨੂੰ ਇਹ ਪਤਾ ਲੱਗ ਰਿਹਾ ਕਿ ਟਰੰਪ ਕੀ ਚੀਜ਼ ਹੈ। ਪੰਜਾਬੀ ਗਾਇਕ Diljit Dosanjh ਨੇ ਆਪਣੇ ਲਾਈਵ ਸੈਸ਼ਨ ਦੌਰਾਨ ਗੱਲ ਕਰਦੇ ਹੋਏ ਅੱਗੇ ਕਿਹਾ ਕਿ ਜਿਸ ਦੀ ਚੱਲਦੀ ਹੈ ਉਹੀ ਹੀ ਚਲਾਏਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਬਾਰੇ ਉਸਨੇ ਕਿਹਾ ਕਿ ਟਰੰਪ ਕੋਈ ਛੋਟੀ-ਮੋਟੀ ਚੀਜ਼ ਨਹੀਂ ਹੈ। ਦਰਅਸਲ ਗਾਇਕ Diljit Dosanjh ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਸੰਬੰਧੀ ਕੀਤੇ ਗਏ ਸਵਾਲ ਬਾਰੇ ਜਵਾਬ ਦੇ ਰਿਹਾ ਸੀ। ਦਲਜੀਤ ਨੇ ਕਿਹਾ ਕਿ ਟਰੰਪ ਕੋਲ ਤਾਕਤ ਹੈ, ਉਹ ਜੋ ਚਾਹੇ ਕਰ ਸਕਦਾ ਹੈ। ਦਲਜੀਤ ਦੀ ਇਹ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਉੱਤੇ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ। ਇੰਨਾ ਹੀ ਨਹੀਂ, ਆਪਣੇ ਲਾਈਵ ਸੈਸ਼ਨ ਦੌਰਾਨ ਗਾਇਕ ਨੇ ਟਰੰਪ ਦੀ ਧੀ ਦਾ ਵੀ ਜ਼ਿਕਰ ਕੀਤਾ। ਉਸਨੇ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਧੀ ਇਵਾਂਕਾ ਟਰੰਪ ਦਾ ਜ਼ਿਕਰ ਕਰਦਿਆਂ ਉਸਨੇ ਕਿਹਾ ਕਿ ਇਵਾਂਕਾ ਟਰੰਪ ਸੋਸ਼ਲ ਮੀਡੀਆ ਤੇ ਉਸ ਨੂੰ ਫੋਲੋ ਕਰਦੀ ਹੈ। ਦਲਜੀਤ ਨੇ ਮਜ਼ਾਕੀਆ ਅੰਦਾਜ਼ ਵਿੱਚ ਕਿਹਾ ਕਿ ਜੇ ਉਸਦੀ ਇੰਗਲਿਸ਼ ਚੰਗੀ ਨਹੀਂ ਹੈ, ਨਹੀਂ ਤਾਂ ਉਹ ਇਸ ਦਾ ਜ਼ਿਕਰ ਇਵਾਂਕਾ ਟਰੰਪ ਨਾਲ ਕਰਦਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਦੂਜੇ ਕਾਰਜਕਾਲ ਦੌਰਾਨ ਅਮਰੀਕਾ ਵਿੱਚ ਗੈਰਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀ ਲੋਕਾਂ ਲਈ ਮੁਸ਼ਕਲ ਵੱਧ ਗਈਆਂ ਹਨ। ਟਰੰਪ ਦੇ ਫੈਸਲੇ ਤੋਂ ਬਾਅਦ ਭਾਰਤ ਤੋਂ ਸੈਂਕੜੇ ਲੋਕਾਂ ਨੂੰ ਵਾਪਸ ਭੇਜਿਆ ਗਿਆ ਹੈ। ਇਹਨਾਂ ਲੋਕਾਂ ਨੂੰ ਪਹਿਲਾਂ ਅਮਰੀਕਾ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਅਮਰੀਕਾ ਹੌਲੀ-ਹੌਲੀ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਡਿਪੋਰਟ ਕਰ ਰਿਹਾ ਹੈ। ਅਮਰੀਕਾ ਦੇ ਇਸ ਕਦਮ ਤੋਂ ਬਾਅਦ ਡੋਂਕੀ ਰੂਟ ਨਾਲ ਵਿਦੇਸ਼ ਜਾਣ ਵਾਲੇ ਨੌਜਵਾਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਹਾਲ ਹੀ ਵਿੱਚ ਅਮਰੀਕਾ ਨੇ 104 ਭਾਰਤੀਆਂ ਨੂੰ ਡਿਪੋਰਟ ਕੀਤਾ ਸੀ, ਜਿਨ੍ਹਾਂ ਵਿੱਚੋਂ 30 ਪੰਜਾਬੀ ਸ਼ਾਮਲ ਸਨ। ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਦਲਜੀਤ ਸਿੰਘ ਦੀ ਉਸ ਵੀਡੀਓ ਵੱਲ, ਜਿਸ ਦੇ ਵਿੱਚ ਉਹ ਇਹ ਗੱਲ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਕਿਆ ਬਾਤ ਹੈ ਭਾਜੀ, ਟਰੰਪ ਦੇ ਬਾਰੇ ਬੋਲੋ ਕੁਛ ਪੰਜਾਬੀ ਚ। ਪੰਜਾਬ ਟਰੰਪ ਬਾਰੇ ਹੁਣ ਮੈਂ ਕੀ ਬੋਲਾਂ, ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਕੀ ਦੇਖੋ ਜੀ, ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ। ਹੁਣ ਆ ਗਿਆ ਹੁਣ ਟਰੰਪ, ਤੈਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ। ਤੇ ਉਹਦੀ ਬੇਟੀ ਆਪਾਂ ਨੂੰ ਫੋਲੋ ਕਰਦੀ ਹੈ ਨਾ ਟਵਿੱਟਰ ਤੇ, ਇਵਾਂਕਾ ਟਰੰਪ। ਪਰ ਹੁਣ ਤੈਨੂੰ ਪਤਾ मेरे अंग्रेजी में ਹੱਥ ਤੰਗ है, नहीं तो मैं कुछ लिख के भेज देता उनको। ਐਨੀ how, ਮਿੱਟੀ ਪਾਓ। ਦੋਸਾਂਝ ਸਾਹਿਬ, ਤੁਸੀਂ ਬੜੇ